ਦੀਦੀ, ਮੈਨੂੰ ਤਾਂ ਬੜਾ ਡਰ ਲੱਗਣ ਡਿਆ ਵਾ ਕਿ ਪਤਾ ਨਹੀਂ ਉਹਨਾਂ ਨੇ ਕਿਹੜੇ ਮੂੰਹੋਂ ਕੂਣਾ ਵਾ। ਦੱਸ, ਕੰਮ ਤੇ ਅਸੀਂ ਚੰਗੇ ਕੀਤੇ ਨਹੀਂ ਉਹਨਾਂ ਨਾਲ। ਤੁਹਾਨੂੰ ਮੈਂ ਇਹ ਕਹਿੰਦੀ ਆ ਵੀ ਤੁਸੀਂ ਨਾ ਕੋਈ ਵੱਧ ਘੱਟ ਗੱਲ ਕਰਿਓ ਉਹਨਾਂ ਨਾਲ, ਚੰਗਾ? ਜੋ ਵੀ ਕਹਿਣਗੇ ਬਸ ਚੁੱਪ ਹੀ ਹੋ ਜਿਓ, ਚੰਗਾ? ਨੀਵੇਂ ਹੋ ਕੇ ਸੁਣ ਲਾਂਗੇ ਅਸੀਂ ਗੱਲਾਂ ਜਿਹੜੀਆਂ ਵੀ ਕਰਨਗੇ। ਬਸ ਮੈਨੂੰ ਤੇ ਇਹੋ ਹੀ ਡਰ ਵਾ, ਤੂੰ ਨਾ ਗਾੜੀ ਕੁਛ ਬੋਲ ਪਈ ਉਹਨਾਂ ਦੇ।
ਹਾਏ ਹਾਏ, ਮੈਂ ਕੀ ਬੋਲਣਾ ਵਾ, ਮੈਂ ਸ਼ਦੈਣ ਵਾ? ਮੈਨੂੰ ਪਤਾ ਵਾ, ਮੈਂ ਝੋਲੀ ਚ ਪਵਾ ਲੂੰਗੀ, ਮੈਂ ਨੀ ਕੋਈ ਗੱਲ ਕਰਦੀ ਹੁਣ ਉਹਨਾਂ ਦੇ ਨਾਲ, ਠੀਕ ਆ ਨਾ?
ਹੂੰ ਹੂੰ ਹੂੰ
ਮੈਂ ਤੇ ਇਹੋ ਆਨੀ ਆ ਵੀ ਚੱਲ ਕਿਤੇ ਸਾਡੀ ਸੁਣ ਲੈਣ ਹੁਣ, ਇਹ ਨਾ ਹੋਵੇ ਧੱਕੇ ਮਾਰ ਕੇ ਤੁਹਾਨੂੰ ਘਰੋਂ ਬਾਹਰ ਕੱਢ ਦੇਣ।
ਆਹੋ, ਗੱਲ ਦਾ ਡਰ ਲੱਗਦਾ ਵਾ ਨਾ ਵੀ ਅੱਗੇ ਵੀ ਉਹਨਾਂ ਨੇ ਸਾਡੇ ਨਾਲ ਏਦਾਂ ਹੀ ਕੀਤੀ ਸੀਗੀ, ਪਰ ਅਸੀਂ ਉਹਨਾਂ ਕਿਹੜਾ ਚੰਗਾ ਕੰਮ ਕੀਤਾ ਸੀਗਾ।
ਹੂੰ ਆਹੋ,
ਚੱਲ ਜੋ ਵੀ ਕੁਛ ਹੈਗਾ ਹੁਣ ਆਪਣੇ ਨਿਆਣੇ ਵਾਸਤੇ ਕਰਨਾ ਪੈਣਾ ਸਾਨੂੰ, ਬਰਦਾਸ਼ਤ ਕਰ ਲਾਂਗੇ, ਕੋਈ ਗੱਲ ਨਹੀਂ ਆ।
ਕਰਨਾ ਹੀ ਪੈਣਾ ਵਾ। ਹਾਂ, ਕੋਈ
ਤੇ ਦੂਜੀ ਗੱਲ, ਬਸ ਇੱਕ ਵਾਰ ਮੇਰਾ ਪੁੱਤ ਘਰ ਆ ਜੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਮੁੜ ਕੇ ਉਹਨੂੰ ਮੈਂ ਕਿਤੇ ਨਹੀਂ ਜਾਣ ਦੇਣਾ, ਬਸ ਘਰੇ ਹੀ ਰੱਖਣਾ ਆਪਣੇ ਕੋਲ ਹੀ। ਬਥੇਰੇ ਕੰਮ ਇੱਥੇ ਖੋਲ ਦਾਂਗੇ ਕੁਛ ਨਾ ਕੁਛ ਉਹਨੂੰ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ, ਨੀ ਇੱਕ ਵਾਰੀ ਆ ਲੈਣ ਦੇ ਘਰ ਉਹਨੂੰ।
ਹਾਂ, ਨਹੀਂ
ਆ ਚੱਲ ਕੋਈ ਨਹੀਂ, ਮੈਂ ਕੀ ਕਹਿਣਾ ਵਾ, ਮੈਂ ਤਾਂ ਕਹਿੰਨੀ ਆ ਵੀ ਸਾਨੂੰ ਘਰ ਵੜਨ ਦੇਣ ਹੁਣ ਤਾਂ ਵੀ ਆ।
ਹਾਂ, ਨਹੀਂ ਨਹੀਂ, ਉਹਨਾਂ ਨੇ ਕੀ ਕਹਿਣਾ ਵਾ।
ਆਹੋ
ਚੱਲ ਕੋਈ ਗੱਲ ਨਹੀਂ, ਉਹ ਤਾਂ ਕਿਹਾ ਵੀ ਗੱਲਾਂ ਚਾਰ ਸੁਣ ਲਾਂਗੇ, ਪਰ ਚੁੱਪ ਰਵਾਂਗੇ, ਬੋਲਾਂਗੇ ਨਾ ਅੱਗੇ ਤੋਂ ਕੁਛ ਵੀ, ਨੀਵੇਂ ਹੀ ਹੋ ਜਾਂਗੇ, ਠੀਕ ਵਾ ਨਾ?
ਹਾਂ, ਨਹੀਂ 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 ਬੋਲਦੇ। ਹਾਂ, ਤੂੰ ਨਾ ਫਿਕਰ ਕਰ, ਮੈਂ ਨਹੀਂ ਕੁਛ ਆਂਦੀ।
ਹਾਂ, ਨਹੀਂ ਫਿਕਰ ਤੇ ਹੈ ਹੀ ਆ ਦੀਦੀ, ਜਿੰਨ ਚਿਰ ਗੱਲ ਨਹੀਂ ਹੁੰਦੀ, ਕਿਉਂਕਿ ਸੁਣਿਆ ਵਾ ਵੀ ਇਹਨਾਂ ਦੀ ਬੜੀ ਚੱਲਦੀ ਆ, ਵੀ ਅੱਗੇ ਵੀ ਇਹਦੇ ਪਿੰਡ ਦਾ ਕੋਈ ਬੰਦਾ ਏਦਾਂ ਫਸ ਗਿਆ ਸੀਗਾ ਤੇ ਭਾਜੀ ਨੇ ਕਢਵਾ ਲਿਆ ਸੀ ਉਹਨੂੰ।
ਹਾਂ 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 ਹਾਂ
ਤੇ ਮੈਨੂੰ ਤੇ ਇਹੀ ਆਸ ਬੜੀ ਲੈ ਕੇ ਆਈ ਆ ਮੈਂ ਵੀ ਚੱਲ ਸਾਡੀ ਮਦਦ ਕਰਨਗੇ ਵੀ, ਤੇ ਚੱਲ ਕੀਤਾ ਤੇ ਅਸੀਂ ਮਾੜਾ ਹੀ ਆ, ਤੇ ਪਰ ਕੋਈ ਗੱਲ ਨਹੀਂ।
ਹਾਂ। ਹਮ, ਨਹੀਂ, ਗੇਟ ਖੁੱਲਾ ਹੀ ਉਹ ਹੈ, ਏਦਾਂ ਕਰੀਏ ਵੀ ਚੁੱਪ ਕਰਕੇ ਅੰਦਰੇ ਚੱਲ ਜੀਏ, ਜੇ ਗੇਟ ਖੜਕਾਇਆ ਨਾ, ਇਹ ਨਾ ਹੋਵੇ ਪਿਛਲੀ ਵਾਰ ਵਾਂਗ ਹੁਣ ਧੱਕੇ ਮਾਰ ਕੇ ਬਾਹਰ ਕੱਢ ਦੇਣ।
ਡਰ ਲੱਗਣ ਡਿਆ ਵਾ। ਆਹੋ ਆਹੋ, ਚੱਲ।
ਹੈ, ਚੱਲ ਤੂੰ ਮੇਰੀ ਭੈਣ।
ਹਾਂ, ਚੱਲ।
ਆ ਜਾ ਆ ਜਾ, ਠੀਕ ਆ ਜਾ। ਮੇਰੀ ਗੱਲ ਸੁਣ, ਇੱਧਰ ਬੈਠੇ ਹੋਣੇ ਆ, ਇੱਧਰ ਜਾਂਦੇ ਆ ਤੇ ਹੁਣ ਪਿਆਰ ਨਾਲ ਗੱਲ ਕਰਾਂਗੇ ਜਾ ਕੇ ਸਾਰੀ, ਚੰਗਾ?
ਨਹੀਂ, ਬਸ ਤੂੰ ਠੰਡੀ ਰਹੀਂ, ਚੰਗਾ? ਤੂੰ ਨਾ ਵਾਧੂ ਗੱਲ ਕਰੀ ਕੋਈ ਵੀ।
ਨਹੀਂ ਕਰਦੀ ਮੈਂ, ਜਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਤੁਸੀਂ ਬਹਿ ਜਾਓ। ਤੁਹਾਨੂੰ ਕਿੰਨਾ ਚਿਰ ਆ ਗਿਆ ਸਾਡੇ ਘਰ ਦਾ?
ਬਸ ਭਾਜੀ ਆ ਹੀ ਗਿਆ ਵਾ। ਭੈਣ ਜੀ ਨੀ ਦਿਖਣ ਡੇ ਕਿਤੇ?
ਉਹ ਤੇ ਉਹ ਕੋਠੇ ਤੇ ਆ, ਗਈ ਸੀ ਉੱਥੇ ਕੱਪੜੇ ਦੇ ਸੁੱਕਣੇ ਪਾਉਣ।
ਅੱਛਾ,
ਮੈਂ ਲਿਆਉਣਾ ਬੁਲਾ ਕੇ।
ਹਾਂਜੀ ਹਾਂਜੀ, ਮਾਰਿਓ ਆਵਾਜ਼ ਭੈਣ ਜੀ ਹੁਣਾਂ ਨੂੰ।
ਰੱਬ, ਕੀ ਗੱਲ ਆ, ਤੇਰਾ ਬੜਾ ਮੂੰਹ ਨਿੱਕਾ ਜਿਹਾ ਹੋਇਆ।
ਕੁਛ ਨਹੀਂ ਭਾਜੀ, ਬਸ ਭੈਣ ਜੀ ਨੂੰ ਲਿਆਓ, ਤੁਸੀਂ ਕਿੱਥੇ ਹੋ?
ਮੈਂ ਲਿਆਉਣਾ ਬੁਲਾ ਕੇ, ਬੈਠੋ ਤੁਸੀਂ।
ਚੱਲ ਭਾਜੀ ਨੇ ਤੁਹਾਨੂੰ ਬਹਿਣ ਵਾਸਤੇ ਕਹਿ ਤਾ, ਜੇ ਸਾਡੀ ਭੈਣ ਮਿਲ ਪੈਂਦੀ ਨਾ, ਉਹਨੇ ਸਾਨੂੰ ਫਿਰ ਧੱਕੇ ਮਾਰਨੇ ਸੀਗੇ,
ਸਹੀ ਗੱਲ, ਉਹਨੇ ਤਾਂ ਸਿੱਧਾ ਬਾਹੋਂ ਫੜ ਕੇ ਬਾਹਰ ਹੀ ਕੱਢਣਾ ਸੀ, ਗੱਲ ਨਹੀਂ ਸੁਣਨੀ ਕੋਈ ਵੀ।
ਬਾਹਰ ਹੀ ਕੱਢਣਾ ਸੀ ਉਹਨੇ।
ਚੱਲ ਇੰਨਾ ਵਾ ਕਿ ਹੁਣ ਇੱਥੇ ਬੈਠੇ ਹੁਣ ਗੱਲ ਤੇ ਕਰਨਗੇ ਨਾ ਸਾਡੇ ਨਾਲ ਕੋਈ।
ਆਹੋ, ਹੁਣ ਸਾਨੂੰ ਬੈਠੀਆਂ ਨੂੰ ਥੋੜ੍ਹਾ ਸਾਲ ਦੇਣ ਲੱਗੀ ਆ, ਆਪੇ ਕੋਈ ਨਾ ਕੋਈ ਗੱਲ ਮੁੱਕੂਗੀ ਨਾ।
ਆਹੋ। ਆਹੋ।
ਉਦਾਂ ਮੈਨੂੰ ਪਤਾ ਲੱਗਾ ਵੀ ਬੰਦਾ ਬੜਾ ਪੱਕਾ ਏਜੰਟ ਵਾ ਇਹਨਾਂ ਦੇ ਕੋਲ। ਪਿੰਦਰ ਨੇ ਵੀ ਦੱਸਿਆ ਸੀ ਨਾ ਵੀ ਹੈਗਾ ਮੇਰੇ ਡੈਡੀ ਕੋਲ ਬੰਦਾ।
ਠੀਕ। ਹਾਂ। ਹੂੰ ਹੂੰ।
ਤੇ ਹੁਣ ਇੱਥੇ ਜੋ ਮਰਜ਼ੀ ਹੋ ਜੇ ਨਾ, ਇੱਥੋਂ ਆਪਾਂ ਗੱਲ ਪੱਕੀ ਕਰਕੇ ਹੀ ਉੱਠਣਾ ਅੱਜ, ਠੀਕ ਆ ਨਾ?
ਠੀਕ ਠੀਕ ਵਾ। ਚੱਲ ਵੱਧ ਘੱਟ ਬੋਲ ਵੀ ਲਊਗੀ ਨਾ ਵੱਡੀ ਭੈਣ ਤੇ ਕੋਈ ਗੱਲ ਨਹੀਂ, ਵੱਡੀ ਭੈਣ ਸਮਝ ਕੇ ਚੁੱਪ ਕੀਤੀ ਰਹੀ ਚੰਗਾ।
ਤੂੰ ਇੰਨਾ ਕਾਹਨੂੰ ਡਈ ਆ ਕਹਿਣ? ਮੈਂ ਸ਼ਦੈਣ ਵਾਂ? ਮੈਂ ਕਾਹਨੂੰ ਬੋਲੂੰਗੀ? ਮੈਨੂੰ ਨਹੀਂ ਪਤਾ ਵੀ ਸਾਡੇ ਮੁੰਡੇ ਦੀ ਜ਼ਿੰਦਗੀ ਦਾ ਸਵਾਲ ਵਾ। ਤੂੰ ਫਿਕਰ ਨਾ ਕਰ, ਮੈਂ ਕੁਛ ਨਹੀਂ ਆਂਦੀ, ਮੈਂ ਸਭ ਕੁਝ ਸਹਿ ਲੂੰਗੀ ਤੇਰੇ ਕੇ, ਠੀਕ ਆ?
ਹਾਂ। ਚੱਲ ਠੀਕ।
ਨੀ ਪ੍ਰਭ, ਉਹਦਾ ਇੱਕ ਗੱਲ ਵਾ, ਪਿੰਦਰ ਤੇ ਨਾ ਮੈਨੂੰ ਲੱਗਦਾ ਉਹ ਵੀ ਕਿਤੇ ਗਏ ਆ, ਘਰ ਹੈ ਨਹੀਂ ਆ। ਉਹ ਤਾਂ ਇੱਕ ਗੱਲੋਂ ਚੰਗਾ ਵਾ, ਉਹਦੀ ਵੀ ਜ਼ੁਬਾਨ ਬੜੀ ਆ, ਹੈ ਇੰਨਾ ਬੋਲਦੀ ਉਹ ਤੇ ਵੇਂਦੀ ਨਹੀਂ, ਵੱਡੇ ਨਿੱਕੇ ਦਾ ਲਿਹਾਜ਼ ਹੀ ਹੈ ਨਹੀਂ ਇਹਦੀ ਨਹੁੰ ਨੂੰ ਮਾਸਾ ਵੀ ਹੈ।
ਆਹੋ, ਦਿਖਣ ਨੀ ਡਏ। ਹੂੰ। ਆਹੋ। ਨਹੀਂ ਨਹੀਂ, ਉਹਨੂੰ ਨਹੀਂ ਹੈਗਾ। ਹਾਂ।
ਉਹਦਾ ਪਿੰਦਰ ਚੰਗਾ ਵਾ, ਉਹਨੇ ਵਿਚਾਰੇ ਨੇ ਸਮਝਣਾ ਸੀ ਵੀ ਚੱਲ ਮੇਰੀਆਂ ਮਾਸੀਆਂ ਵਾ, ਘਰ ਵੀ ਗਿਆ ਵਾ ਨਾ ਵਿਚਾਰਾ।
ਹੂੰ ਹੂੰ ਹੂੰ।
ਤੇ ਚੱਲ ਕੋਈ ਗੱਲ ਨਹੀਂ, ਵੇਖੋ ਹੁਣ ਭੈਣ ਕੀ ਆਂਦੀ ਆ, ਆ ਲੈਂਦੇ।
ਚੱਲ ਚੰਗਾ ਹੀ ਆ, ਘਰ ਨਹੀਂ ਆ ਤੇ ਚੰਗਾ ਵਾ, ਸਾਡੇ ਵਾਸਤੇ ਵਧੀਆ ਵਾ।
ਹੂੰ
ਚੱਲ ਜਿਹੜੀ ਗੱਲ ਹੋ ਗਈ ਦੋਵਾਂ ਜੀਆਂ ਨਾਲ ਹੋ ਗਈ ਸਾਡੀ, ਤੇ ਤੀਜਾ ਤਾਂ ਨਾ ਕੋਈ ਬੋਲਣ ਵਾਲਾ ਹੈਗਾ ਇੱਥੇ ਵੀ।
ਹੂੰ
ਵੇਹਨੇ ਆ ਹੁਣ।
ਚੱਲ ਠੀਕ ਆ, ਕੋਈ ਨਾ, ਡੀਕੀ ਹੁਣ ਭੈਣ ਨੂੰ ਕੀ ਆਂਦੀ ਆ।
ਹਾਂ।
ਇਹ ਪਤਾ ਨਹੀਂ ਹੁਣ ਕਿੱਧਰ ਆ ਗਈਆਂ ਦੋਵੇਂ ਜਾਣੀਆਂ। ਉਹ ਭਾਵੇਂ ਹੁਣ ਪਿੰਦਰ ਦੀ ਮਾਂ ਇਹਨਾਂ ਦੇ ਗਲ ਪੈ ਜਾਏ, ਹੋਰ ਨਾ ਕਿਤੇ ਤਮਾਸ਼ਾ ਲੱਗ ਜੇ। ਇਹ ਪ੍ਰਭ ਵੀ ਪਤਾ ਨਹੀਂ ਕਿਹੜੀ ਗੱਲ ਨੂੰ ਸੁਣ ਕੇ ਜੇ ਮਾਰੀ ਜਾਂਦੀ ਹੈ, ਇੰਨਾ ਕੁ ਮੂੰਹ ਹੋਇਆ ਵਾ। ਗੱਲ ਤੇ ਹੈ ਨੀ। ਚਲੋ ਦੱਸਦਾ ਮੈਂ ਇਹਨੂੰ ਜਾ ਕੇ। ਪਿੰਦਰ ਦੀ ਮਾਂ, ਤਾਂ ਉੱਠ, ਚੰਗੇ ਤੂੰ ਕੱਪੜੇ ਸੁੱਕਣੇ ਪਾਉਣ ਆਈ ਆ।
ਹਾਂਜੀ। ਮੈਂ ਤਾਂ ਥੱਕ ਹੀ ਗਈ ਪੌੜੀ ਤੇ ਚੜ ਚੜ ਕੇ, ਉੱਤਰ ਉੱਤਰ ਕੇ। ਮੈਂ ਚੱਲ ਘੜੀ ਹੁਣ ਇੱਥੇ ਧੁੱਪ ਲੱਗੀ, ਸੇਕ ਲੈਣੀ ਹੈ।
ਮੇਰੀ ਗੱਲ ਸੁਣ,
ਹਾਂ।
ਇੱਕ ਤੈਨੂੰ ਮੈਂ ਗੱਲ ਦੱਸਾਂ, ਗੁੱਸਾ ਤਾਂ ਨਾ ਕਰੇਂਗੀ?
ਕੋਈ ਚੱਜ ਦੀ ਕਰਿਓ, ਜਾਂ ਕਰੋਗੇ ਗੁੱਸੇ ਵਾਲੀ ਤੇ ਫਿਰ ਤੇ ਗੁੱਸਾ ਲੱਗਣਾ ਹੀ ਹੈ।
ਜਰਾ ਕਿ ਥੱਲੇ ਆ,
ਥੱਲੇ ਹੁਣ ਕੀ ਕੰਮ ਆ?
ਤੇਰੀਆਂ ਭੈਣਾਂ ਆਈਆਂ ਦੋਵੇਂ।
ਹਾਏ ਹਾਏ, ਮੇਰੀਆਂ ਭੈਣਾਂ ਆਈਆਂ?
ਹਾਂ,
ਮੇਰੀਆਂ ਭੈਣਾਂ ਇੱਥੇ ਕੀ ਕਰਨ ਆ ਗਈਆਂ?
ਮੇਰੀ ਗੱਲ ਸੁਣ, ਮੈਨੂੰ ਨਹੀਂ ਉਹ ਪਤਾ ਕੀ ਕਰਨ ਆ ਗਈਆਂ ਤੇ ਕਿੱਧਰ ਆ ਗਈਆਂ ਤੇ ਕਿਉਂ ਆ ਗਈਆਂ, ਇਹ ਸਵਾਲ ਮੈਨੂੰ ਨਾ ਪੁੱਛ। ਤੇ ਆ ਦੋ ਮਿੰਟ ਥੱਲੇ।
ਤੇ ਤੁਸੀਂ ਗੇਟ ਨਹੀਂ ਸੀ ਨਾ ਖੋਲਣਾ?
ਯਾਰ ਗੇਟ ਤੇ ਕਿਤੇ ਕੁਦਰਤੀ ਖੁੱਲਾ ਸੀ, ਮੈਂ ਤੇ ਡਰਾਇੰਗ ਰੂਮ 'ਚ ਬੈਠਾ, ਮੈਂ ਤੇ ਉਹ ਮੋਬਾਈਲ ਤੇ ਡਿਆ ਕੋਈ ਵੀਡੀਓ ਵੇਖਣ।
ਹਾਂ। ਨਹੀਂ, ਇਹਨਾਂ ਦੀ ਹਿੰਮਤ ਕਿੱਦਾਂ ਪੈ ਗਈ ਜਦੋਂ ਇਹਨਾਂ ਨੂੰ ਕੂਣ ਬੋਲਣ ਦਾ ਨਹੀਂ ਪਤਾ, ਬਹਿਣ ਖਲੋਣ ਦਾ ਨਹੀਂ ਕਿਸੇ ਲੱਗੇ ਪਤਾ, ਕਿਸੇ ਦੇ ਨਾਲ ਪਿਆਰ ਨਾਲ ਗੱਲ ਕਰਨ ਦਾ ਨਹੀਂ ਫਿਰ ਪਤਾ, ਤੇ ਆਈਆਂ ਕੀ ਕਰਨ? ਮੂੰਹ ਚੁੱਕ ਕੇ ਧੱਕਾ ਦੇ ਕੇ ਬਾਹਰ ਨਹੀਂ ਕੱਢੀਆਂ ਗਈਆਂ।
ਓ ਯਾਰ ਗੱਲ ਤੇ ਸੁਣ ਲਿਆ ਕਰ ਕਿਸੇ ਦੀ, ਛੱਡ ਛੱਡ ਇਹੋ ਜਿਹੇ ਕੰਮ, ਕੋਈ ਗੱਲ ਨਹੀਂ। ਹੁਣ ਏਦਾਂ ਕਰੀ, ਘਰ ਆਇਆਂ ਦੀ ਗੱਲ ਨਹੀਂ ਪਈਦਾ ਹੋਈਦਾ, ਬੰਦਾ ਚੰਗਾ ਨਹੀਂ ਲੱਗਦਾ, ਖਾਨਦਾਨੀ ਖਰਾਬ ਹੁੰਦੀ ਆ, ਵੀਹਾਂ ਨੂੰ ਜਾ ਕੇ ਦੱਸਣਾ ਅਗਲਿਆਂ।
ਉਹ ਜੇ ਉਹ ਜਿੰਨੀ ਮਰਜ਼ੀ ਮੇਰੀ ਬੇਇੱਜ਼ਤੀ ਕਰੀ ਜਾਣ, ਮੈਂ ਚੁੱਪ ਕਰਕੇ ਸੁਣੀ ਜਾਂਦੀ ਹਾਂ। ਇਹੋ ਹੀ ਵੱਡੀ ਹੋਣ ਦਾ ਫਾਇਦਾ ਨਾ।
ਯਾਰ ਜਿਹੜੀਆਂ ਜਿਹੜੀਆਂ ਤੇਰੇ ਘਰ ਆਈਆਂ ਵਾ, ਤੇਰੀ ਬੇਇੱਜ਼ਤੀ ਕਿਉਂ ਕਰਨਗੀਆਂ? ਠੀਕ ਆ ਕਿ ਨਹੀਂ? ਤੇ ਦੋ ਮਿੰਟ ਆ ਥੱਲੇ,
ਜਦੋਂ ਪਹਿਲੀ ਗੱਲ ਤੁਹਾਡੀ ਰਿਸ਼ਤੇਦਾਰੀ ਮੁੱਕ ਗਈ, ਇਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ ਸੀ ਵੀ ਹੁਣ ਅਸੀਂ ਨਾ ਜਾਈਏ ਉਹਦੇ ਕੋਲ, ਨਾ ਉਹਦੇ ਮੱਥੇ ਲੱਗੀਏ।
ਚੱਲ ਉੱਠ ਤਾਂ।
ਹੁਣ ਘਰ ਆ ਗਈਆਂ, ਮੈਂ ਮੈਂ ਉਹਨਾਂ ਨੂੰ ਕੀ ਕਵਾਂ? ਫੇਰ ਕੱਲ ਨੂੰ ਤੂੰ ਆਪ ਇਸੇ ਮੂੰਹ ਨਾਲ ਕਹਿਣਾ ਸੀ ਮੇਰੀਆਂ ਭੈਣਾਂ ਆਈਆਂ ਨੇ ਧੱਕੇ ਮਾਰ ਕੇ ਘਰੋਂ ਕੱਢਤੀਆਂ। ਮੈਂ ਇਹ ਨਹੀਂ ਗੱਲ ਕਰ ਸਕਦਾ ਵਾਂ? ਬੰਦਾ ਚੰਗਾ ਥੋੜਾ ਲੱਗਦਾ ਵਾ।
ਮੈਨੂੰ ਨਹੀਂ ਇਹ ਚੰਗੀਆਂ ਲੱਗਦੀਆਂ ਹੈਗੀਆਂ।
ਹੁਣ ਲੋਕਾਂ ਚਾਰੀ ਤੇ ਉਹਨਾਂ ਨੂੰ ਕਹਿਣਾ ਪੈਣਾ ਸੀ ਵੀ ਬਹਿ ਜਾਓ, ਠੀਕ ਆ ਕਿ ਨਹੀਂ?
ਚਲੋ ਫਿਰ ਆਪੇ ਗੱਲ ਕਰ ਲਿਓ, ਮੇਰੇ ਕੋਲ ਨਾ ਕਰਵਾਇਓ ਕੋਈ ਵੀ। ਮੇਰੀ ਗੱਲ ਸੁਣੋ, ਮੈਂ ਕਿਹਾ ਜੇ ਹੁੰਦਾ ਗੇਟ ਬੰਦ, ਗੇਟ ਖੜਕਾਉਂਦੀਆਂ ਜੀ ਕਰਦਾ ਖੋਲਦੇ, ਜੀ ਕਰਦਾ ਨਾ ਖੋਲਦੇ।
ਹੂੰ
ਹੁਣ ਮੂੰਹ ਚੁੱਕ ਕੇ ਆਪੇ ਆ ਗਈਆਂ ਵਾਂ।
ਉਹ ਮੇਰੀ ਗੱਲ ਸੁਣ, ਹੁਣ ਮੈਨੂੰ ਕੀ ਪਤਾ ਕਿ ਇਹਨਾਂ ਨੇ ਆ ਜਾਣਾ ਵਾ। ਗੇਟ ਹੁਣ ਹਰ ਵੇਲੇ ਥੋੜਾ ਬੰਦ ਹੁੰਦਾ।
ਚੌਵੀ ਘੰਟੇ ਦਾ ਫੋਨ ਚਲਾਉਣਾ ਹੁੰਦਾ ਵਾ, ਇਹ ਥੋੜਾ ਵਾ ਵੀ ਆਪਣਾ ਥੋੜਾ ਆਹ ਜਦੋਂ ਮੈਂ ਆਨੀ ਆ ਥੋੜਾ ਘੱਟ ਚਲਾ ਲਿਆ ਕਰੋ, ਉਦੋਂ ਹਟਣਾ ਨਹੀਂ ਹੁੰਦਾ।
ਤੂੰ ਮੇਰੇ ਦੁਆਲੇ ਹੋ ਜਾ ਕਰ।
ਇੱਕ ਫੋਨ ਦੇ ਸਿਆਪੇ ਹੀ, ਮੈਂ ਥੱਲੇ ਹੁੰਦੀ ਤੇ ਮੈਂ ਬੂਹਾ ਬੰਦ ਕਰ ਲੈਣਾ।
ਉਹ ਜਾ ਕੰਮ ਕਰ, ਚੁੱਪ ਕਰ ਜਾ, ਮਾੜੀ ਚੰਗੀ ਨਾ ਕਰੀ, ਬੁਰੇ ਲੱਗੀਦਾ ਵਾ। ਅੱਗੇ ਬੜਾ ਕੁਝ ਹੋ ਗਿਆ ਵਾ।
ਨਹੀਂ ਲੱਗਦਾ ਭੈਣ ਆਉਂਦੀ ਆ।
ਆਵਾਜ਼ ਤੇ ਆਉਣ ਡਈ ਆ।
ਚਲ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਭੈਣ।
ਬਹਿ ਜਾ।
ਪਹਿਲਾਂ ਮੈਨੂੰ ਇਹ ਦੱਸੋ, ਇੰਨਾ ਕੁ ਕਰ ਕਤਰ ਕੇ ਤੇ ਫੇਰ ਭੌਂਕ ਕੇ ਆਈਆਂ, ਤੇ ਜੇ ਪਹਿਲਾਂ ਹੀ ਸਿਆਣੀਆਂ ਬਣ ਜਾਂਦੀਆਂ।
ਚੱਲ ਭੈਣ, ਮਾਫ ਕਰ ਦੇ ਸਾਨੂੰ, ਹੁਣ ਸਾਡੀ ਆਈਆਂ ਦੀ ਇੱਜ਼ਤ ਰੱਖ, ਤੁਹਾਡੀ ਗੱਲ ਸੁਣ ਲਾ ਹੁਣ ਸਾਰੀ।
ਨਹੀਂ, ਮਾਫੀ ਕਿਹੜੀ ਗੱਲ ਦੀ? ਚੰਗੇ ਕੰਮ ਕੀਤੇ ਆ, ਮੈਂ ਮਾਫ ਕਰਦਾ।
ਉਹ ਯਾਰ ਸੁਣ ਲਾ ਜੇ ਆਈਆਂ ਤੇ ਕੀ ਗੱਲ ਵਾ, ਉਹੀ ਗੱਲ ਕਰੀ ਜਾਨੀ ਆ।
ਚੱਲ ਪ੍ਰਭ, ਕੋਈ ਨਹੀਂ, ਹੌਸਲਾ ਰੱਖ, ਸਾਡੀ ਵੱਡੀ ਭੈਣ ਵਾ, ਸੁਣੂਗੀ ਗੱਲ। ਕੋਈ ਨਹੀਂ, ਦੱਸ ਤੂੰ ਭਾਜੀ ਨੂੰ ਸਾਰੀ ਗੱਲ, ਰੋਣੀ ਕਿਉਂ ਆ?
ਜੀਵਨ ਗੱਲ ਕੀ ਆ ਪ੍ਰਭ, ਰੌਣਕ ਡਈ ਆ।
ਰੋਣਾ ਰਾਣਾ ਭਾਜੀ ਕੀ ਆ, ਤੁਹਾਨੂੰ ਪਤਾ ਹੀ ਆ ਨਾ ਕਿ ਉਹਦੇ ਘਲਤਾ ਇਹਨੇ ਬਾਹਰ ਦੋ ਨੰਬਰ ਵਿੱਚ, ਤੇ ਉੱਥੇ ਏਜੰਟ ਨੇ ਖਾ ਲਏ ਆ ਪੈਸੇ, ਤੇ ਉਹ ਵਿਚਾਰਾ ਜੰਗਲਾਂ 'ਚ ਤੁਰਿਆ ਫਿਰਦਾ ਵਾ, ਤੇ ਹੁਣ ਰੋਂਦੇ ਨੇ ਫੋਨ ਕੀਤਾ ਵੀ ਮੰਮੀ ਮੈਨੂੰ ਬਚਾ ਲਾ।
ਆਹੋ,
ਤੇ ਸਾਡੇ ਤੇ ਭਾਜੀ ਹੁਣ ਹੱਥ ਕੁਝ ਨਹੀਂ ਜੇ ਆਉਣ ਡਿਆ। ਮਨਜਿੰਦਰ ਨੇ ਫੋਨ ਕੀਤਾ ਸੀ ਤੇ ਉਹ ਏਜੰਟ ਵੀ ਜਿਹੜਾ ਉਹ ਵੀ ਜੇਲੇ ਆ ਕਿਤੇ। ਤੇ ਹੁਣ ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਬਚਾ ਲਓ ਉਹਦੇ ਨੂੰ ਜਿੱਦਾਂ ਬਚਾ ਸਕਦੇ ਜੇ।
ਪਹਿਲਾਂ ਮੈਨੂੰ ਇਹ ਦੱਸੋ, ਐਡਾ ਵੱਡਾ ਫਾਹ ਲੈਣ ਦੀ ਲੋੜ ਵੀ ਕਾਹਦੀ? ਕਿਉਂ ਮੁੰਡਾ ਤੁਸੀਂ ਦੋ ਨੰਬਰ 'ਚ ਘੱਲਿਆ? ਫਿਰ ਤੁਸੀਂ ਕਦੀ ਕਿਸੇ ਦੀ ਸਲਾਹ ਨਹੀਂ ਲਈ ਹੈਗੀ।
ਭੈਣ ਤੈਨੂੰ ਤਾਂ ਪਤਾ ਹੀ ਆ ਕਿ ਉਹ ਜਿੱਦ ਬੜੀ ਕਰਦਾ ਸੀਗਾ, ਉਹਦੀ ਜਿੱਦ ਕਰਕੇ ਮੈਂ ਵੀ ਹਾਰ ਗਈ ਵੀ ਚੱਲ ਨਿਆਣਾ ਕਹਿਣ ਡਿਆ, ਦੁਨੀਆ ਤੁਰੀ ਜਾਂਦੀ ਆ ਤੇ ਚੱਲ ਇਹਨੂੰ ਘੱਲ ਦਿੰਨੀ ਏਦਾਂ ਹੀ। ਮੈਨੂੰ ਕੀ ਪਤਾ ਸੀ ਆਹ ਕੁਛ ਬਣਨਾ ਸਾਡੇ ਨਾਲ।
ਜਦੋਂ ਰਿਸ਼ਤੇਦਾਰਾਂ ਨਾਲ ਵਿੱਥ ਪੈ ਜੇ ਨਾ, ਫਿਰ ਕਈਆਂ ਕੰਮਾਂ 'ਚ ਘਾਟੇ ਪੈਂਦੇ ਆ।
ਨਿਆਣੇ
ਇਹੋ ਜਿਹੇ ਕਿਤੇ ਕੂਣ ਬੋਲਣ ਹੁੰਦਾ, ਕਿਤੇ ਇਕੱਠੇ ਬੈਠੇ ਹੁੰਦੇ, ਕੋਈ ਸਲਾਹ ਹੁੰਦੀ, ਕੋਈ ਚੰਗੀ ਸਲਾਹ ਦਿੰਦੇ। ਹੈਂ,
ਚੱਲ ਗਲਤੀਆਂ ਤੇ ਬੜੀਆਂ ਹੋਈਆਂ ਭਾਜੀ, ਹੁਣ ਤੁਹਾਡੇ ਗੜੀ ਤਰਲੇ ਹੀ ਆ ਬਸ ਕਿ ਮੇਰਾ ਪੁੱਤ ਕਿਸੇ ਤਰ੍ਹਾਂ ਬਚਾ ਲਓ ਉੱਥੋਂ, ਬਸ ਉੱਥੋਂ ਕਢਾ ਲਓ।
ਜੇ ਪਿੰਦਰ ਨੂੰ ਜੇ ਪਿੰਦਰ ਨੂੰ ਉਹਨੇ ਕਿਤੇ ਫੋਨ ਕਰ ਹੀ ਦਿੱਤਾ ਸੀ ਤੇ ਉਹ ਤੁਹਾਡੇ ਕੋਲ ਚੱਲ ਗਿਆ, ਫਿਰ ਸਾਰੀਆਂ ਗੱਲਾਂ ਛੱਡ ਕੇ ਵੀ ਚੱਲ ਸਾਡਾ ਭਰਾ ਵਾ।
ਉਹ ਵੀ ਇਹਨਾਂ ਨੇ ਇਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਦੱਸੀ, ਮੇਰੇ ਤੋਂ ਲੁਕਾ ਹੀ ਰੱਖਦੇ ਨੇ।
ਹੈਂ, ਅਸੀਂ ਇਹਨੂੰ ਵੀ ਨਹੀਂ ਦੱਸਿਆ, ਪਰਦੇ ਨਾਲ ਉਹਨੂੰ ਘੱਲਤਾ ਵੀ ਚੱਲ ਜਾ ਉਹਨਾਂ ਨੂੰ ਦੱਸ ਕੇ ਆ ਆਪਣੇ ਮੁੰਡੇ ਦਾ ਕੁਛ ਕਰਨ। ਤੁਸੀਂ ਉਹਦੀ ਵੀ ਬੇਇੱਜ਼ਤੀ ਕੀਤੀ, ਉਹ ਤੁਸੀਂ ਇੱਕ ਗੱਲ ਦਾ ਉਹਦੀ ਦਾ ਕਿਤੇ ਅਸਰ ਨਹੀਂ ਕੀਤਾ। ਹੁਣ ਤੁਹਾਨੂੰ ਪਤਾ ਲੱਗਾ ਜਦੋਂ ਤੁਹਾਡੇ ਆਪ ਨਾਲ ਗੱਲ ਹੋਈ ਹੈ।
ਬੜੀਆਂ ਗਲਤੀਆਂ ਹੋ ਗਈਆਂ ਭਾਜੀ ਸਾਡੇ ਕੋਲ, ਸਾਨੂੰ ਮਾਫ ਕਰ ਦੋ, ਅਸੀਂ ਅੱਖਾਂ ਤਾਂ ਕਰਨ ਜੋਗੇ ਨਹੀਂਗੇ।
ਨਹੀਂ, ਅਸੀਂ ਤੁਹਾਨੂੰ ਮਾਫ ਕਰਾ ਕਰਨਾ, ਮਾਫ ਕਰਨ ਵਾਲਾ ਤੇ ਉੱਪਰ ਬੈਠਾ, ਆਪੇ ਕਰੇ ਨਾ ਕਰੇ।
ਹੁਣ ਪਿਛਲੀਆਂ ਗੱਲਾਂ ਛੱਡੋ ਸਾਰੀਆਂ, ਹੁਣ ਪਿਛਲੀਆਂ ਗੱਲਾਂ ਨਾ ਫੋਲੋ, ਜਿੰਨੀਆਂ ਫੋਲਾਂਗੇ ਓਨਾ ਦੁੱਖ ਹੋਣਾ ਵਾ। ਤੇ ਬਸ ਇੱਕੋ ਹੀ ਤਰਲੇ ਆ ਤੁਹਾਡੇ ਗਾੜੀ ਵੀ ਸਾਡੀ ਮਦਦ ਕਰ ਦਿਓ ਬਸ। ਤੁਹਾਨੂੰ ਪਤਾ ਵਾ ਤੁਹਾਡੇ ਹੱਥ 'ਚ ਬੰਦਾ ਹੈਗਾ ਵਾ, ਤੇ ਬਸ ਉਹਨੂੰ ਕਹਿ ਕਹਾ ਕੇ ਜਿੰਨੇ ਵੀ ਪੈਸੇ ਲੱਗਦੇ ਲਾ ਕੇ ਮੇਰਾ ਪੁੱਤ ਇੱਕ ਵਾਰ ਵਾਪਸ ਲੈ ਆਓ।
ਹੁਣ ਤੁਸੀਂ ਤਾਂ ਬਹਿ ਗਈਆਂ ਜੇ ਆ ਕੇ, ਹੁਣ ਸਾਡਾ ਤਾਂ ਮੂੰਹ ਪੁੱਤ ਹੈ ਨਹੀਂ ਕੁਦਰਤੀ ਇੱਥੇ ਹੈਂ। ਅੱਗੇ ਅਸੀਂ ਨੂੰਹ ਦੇ ਸਾਹਮਣੇ ਕਹਿੰਦਾ ਨੱਕ ਦੇਣ ਜੋਗੇ ਨਹੀਂ ਰਹੇ ਦੋਵੇਂ ਜੀ।
ਪਤਾ ਕਿੰਨੀਆਂ ਗੱਲਾਂ ਕਰਦੀ, ਨਾਲੇ ਬਗਾਨੀਆਂ ਨੂੰ ਤਾਂ ਅੱਗੇ ਮੌਕਾ ਚਾਹੀਦਾ।
ਮੈਂ ਸਮਝਦੀ ਹਾਂ ਤੁਹਾਡੀ ਗੱਲ ਨੂੰ ਭੈਣ ਜੀ, ਪਰ ਹੁਣ ਇਹ ਮੌਕਾ ਜਿਹੜਾ ਗੱਲਾਂ ਕਰਨ ਦਾ ਨਹੀਂਗਾ। ਇਹ ਤੇ ਵਿਚਾਰੀ ਇੰਨਾ ਰੋਂਦੀ ਆ ਨਾ, ਰੋਟੀ ਵੀ ਨਹੀਂ ਖਾਂਦੀ, ਰੋਟੀ ਵੀ ਛੱਡਦੀ ਇਹਨੇ। ਹੁਣ ਤਰਸ ਕਰੋ ਥੋੜਾ ਬਹੁਤਾ ਤੇ ਭਾਜੀ ਜਿੱਥੇ ਤੁਹਾਡਾ ਹੱਥ ਪੈਂਦਾ ਵਾ ਨਾ, ਤੇ ਹੁਣ ਉਹ ਕੰਮ ਕਰਾ ਦਿਓ।
ਇਹ ਹੁਣ ਗੱਲ ਕਰਨੀ ਪੈਣੀ ਅਗਲਿਆਂ ਨਾਲ, ਠੀਕ ਆ ਕਿ ਨਹੀਂ? ਦੱਸਣਾ ਪਊਗਾ ਉਹਨਾਂ ਨੂੰ। ਉਹ ਮੰਗਾ ਤਾਂ ਦਿੰਦੇ ਆ ਬੰਦਾ, ਚਲੋ ਬੰਦਾ ਤੇ ਉਹ ਚੰਗਾ ਵਿਚਾਰਾ ਭਲਾ ਮਾਨਸ ਵਾ, ਪਰ ਇਹ ਆ ਵੀ ਅਗਲੇ ਫਿਰ ਪੈਸੇ ਲੈਂਦੇ ਆ ਬੰਦਾ ਮੰਗਾਉਣ ਦੇ।
ਕੋਈ ਗੱਲ ਨਹੀਂ ਭਾਜੀ, ਜਿੰਨੇ ਪੈਸੇ ਲੱਗਣਗੇ ਮੈਂ ਲਾ ਦੂੰਗੀ, ਪੈਸਿਆਂ ਦੀ ਨਾ ਫਿਕਰ ਕਰੋ ਤੁਸੀਂ, ਪੈਸੇ ਲਾ ਦਾਂਗੇ ਆਪਾਂ, ਬਸ ਮੇਰਾ ਪੁੱਤ ਲੈ ਆਓ।
ਵਾਹ ਤੁਹਾਡੇ ਪਹਿਲਾਂ
ਨਹੀਂ, ਪ੍ਰਾਹੁਣੇ ਨਾਲ ਗੱਲ ਕੀਤੀ ਹੁਣ?
ਹਾਂਜੀ ਕੀਤੀ, ਦੱਸਿਆ ਉਹਨਾਂ ਨੂੰ ਵੀ। ਉਹਨਾਂ ਨੇ ਕਿਹਾ ਮੈਨੂੰ ਕਿ ਭਾਜੀ ਗਾਉਣ ਵੱਲੋਂ ਵੀ ਉਹਨਾਂ ਕੋਲ ਜਾਓ ਤੇ ਉਹਨਾਂ ਕੋਲ ਬੰਦਾ ਹੈਗਾ ਵਾ, ਉਹਨਾਂ ਨਾਲ ਗੱਲ ਕਰੋ ਜਾ ਕੇ, ਉਹਨਾਂ ਨੇ ਬਚਾਉਣਾ ਵਾ।
ਆ ਮੁੰਡੇ ਦੀ ਆ ਮੁੰਡੇ ਦੀ ਗੱਲ ਆ, ਨਹੀਂ ਤੇ ਮੈਂ ਤੁਹਾਨੂੰ ਨਾ ਕਦੀ ਨਾ ਇੱਥੇ ਬਹਿਣ ਵੱਲੋਂ ਮਿੰਟ ਵੀ ਦਿੰਦੀ, ਮੈਂ ਉਸੇ ਵੇਲੇ ਠਾ ਲੈਣੀ ਸੀ। ਫਿਰ ਮੈਨੂੰ ਤਰਸ ਆਉਂਦਾ ਮੇਰਾ ਮਾਸਾ ਕੁ ਜਿੰਨਾ ਆਪਣੇ ਹੋਣਾ।
ਉਹ ਚੱਲ ਜਾਣ ਦੇ, ਘਰ ਆਣਾ ਨਹੀਂ ਏਦਾਂ ਕਹੀਦਾ, ਇਹਦਾ ਇੰਨਾ ਹੰਕਾਰ ਤੂੰ ਵੀ ਨਾ ਕਰ, ਕੋਈ ਗੱਲ ਨਹੀਂ, ਰੱਬ ਤੋਂ ਡਰਿਆ ਕਰ।
ਮੈਂ ਹੰਕਾਰ ਦੀ ਗੱਲ ਨਹੀਂ ਕੀਤੀ।
ਜਿਹੜਾ ਮਾੜਾ ਕਰੂਗਾ ਨਾ ਉਹਦਾ ਹਿਸਾਬ ਤਾਂ ਉਹਨੇ ਆਪੇ ਕਰ ਲੈਣਾ ਵਾ। ਹੱਦ ਹੋ ਗਈ ਤੁਹਾਡੀ, ਨਿੱਕਾ ਜਿਹਾ ਮੁੰਡਾ ਸੀ, ਉਹਨੂੰ ਫਸਾ ਕੇ ਉੱਥੇ ਰੱਖ ਦਿੱਤਾ ਵਾ। ਉਹ ਮਰਕਾਂ ਨੂੰ ਚੱਲੇ ਹੋ ਕੇ ਉਹਦਾ ਵਿਆਹ ਵੀ ਕਰ ਲੈਂਦੇ ਹੋ, ਕੋਈ ਚੰਗੇ ਘਰ ਦੀ ਕੁੜੀ ਲੱਭ ਲੈਂਦੇ ਹੋ ਪੜ੍ਹੀ ਲਿਖੀ, ਆਪੇ ਚੱਲ ਜਾਂਦੀ ਬਾਹਰ, ਤੈਨੂੰ ਵੀ ਲੈ ਜਾਂਦੀ।
ਵਿਆਹ ਨੂੰ ਕਿੱਥੇ ਮੰਨਦਾ ਸੀਗਾ, ਇਹੋ ਕਹਿੰਦਾ ਸੀ ਮੈਂ ਕੁਆਰੇ ਨੇ ਜਾਣਾ ਵਾ ਤੇ ਮੈਨੂੰ ਛੇਤੀ ਘੱਲੋ, ਨਹੀਂ ਤੇ ਮੈਂ ਇੱਥੇ ਕੱਖ ਨਹੀਂ ਕਰਨਾ, ਅੰਦਰ ਹੀ ਪਿਆ ਰਹਿੰਦਾ ਸੀ ਬਸ ਮੂੰਹ ਸਿਰ ਲਪੇਟ ਕੇ ਬਾਹਰ ਨਹੀਂ ਨਿਕਲਣਾ। ਤੇ ਮੈਂ ਕੀ ਕਰਦੀ ਭਾਜੀ, ਮੈਂ ਬੜੀ ਔਖੀ ਸੀਗੀ। ਉਸ ਤੋਂ ਬਾਅਦ ਹੁਣ
ਫਿਰ ਜੇ ਤੁਸੀਂ ਨਹੀਂ ਗੱਲ ਕੀਤੀ ਤੇ ਮਨਜਿੰਦਰ ਦਾ ਨਹੀਂ ਫਰਜ਼ ਬਣਦਾ ਹੋਏ ਸਾਡੇ ਨਾਲ ਆਣ ਕੇ ਗੱਲ ਕਰਦਾ? ਗੁਰਜਿੰਦਰ ਹੀ ਬਾਹਰੋਂ ਸਾਨੂੰ ਫੋਨ ਲਾ ਲੈਂਦਾ।
ਭਾਜੀ ਗਲਤੀਆਂ ਤੇ ਬੜੀਆਂ ਹੋ ਗਈਆਂ ਵਾ, ਮੱਤ ਤੇ ਪੜਦੇ ਪੈ ਗਏ ਸੀਗੇ। ਹੁਣ ਕੀ ਕਰੀਏ, ਹੁਣ ਜਿੰਨੀਆਂ ਗੱਲਾਂ ਕਰਾਂਗੇ ਗੱਲਾਂ ਹੀ ਵੱਧਦੀਆਂ ਜਾਣੀਆਂ ਵਾ। ਤੁਸੀਂ ਗੱਲ ਕਰੋ ਹੁਣ ਉਹਨਾਂ ਫੋਨ ਕਰ।
ਤੁਸੀਂ ਆਹ ਜਿਹੜਾ ਇੱਕ ਗਰੁੱਪ ਜਿਹਾ ਬਣਾ ਲਿਆ ਨਾ ਸਾਰਿਆਂ ਨੇ, ਹੁਣ ਆਹ ਤੁਹਾਡਾ ਨੁਕਸਾਨ ਹੀ ਹੈ ਇਸ ਕੰਮ ਇਹ ਤੁਹਾਨੂੰ ਮੈਂ ਦੱਸ ਦਿੰਦਾ।
ਹੋ ਗਿਆ ਨੁਕਸਾਨ ਭਾਜੀ, ਹੋਰ ਇਸ ਤੋਂ ਵੱਧ ਕੀ ਹੋਣਾ ਵਾ, ਨੁਕਸਾਨ ਤੇ ਬੜਾ ਹੋ ਗਿਆ ਵਾ।
ਕੰਮ ਤੁਸੀਂ ਸਾਰੇ ਪੁੱਠੇ ਕਰਨੇ ਤੇ ਮੁੜ ਕੇ ਤੁਸੀਂ ਤਰਲੇ ਮਾਰਨ ਡੈ ਪੈਂਦੇ ਆਣ ਕੇ।
ਭਾਜੀ ਬਾਰ-ਬਾਰ ਤੇ ਮੈਂ ਇਹੋ ਕਹਿੰਦੀ ਤੁਹਾਡੀ ਕਿਹੜੀ ਤਰਲੇ ਹੀ ਆ, ਬਸ ਮੇਰਾ ਪੁੱਤ ਬਚਾ ਲਓ। ਅਜੇ ਤੇ ਮੇਰੇ ਸਹੁਰਿਆਂ ਨੂੰ ਨੀ ਪਤਾ, ਤੇ ਜੇ ਮੇਰੇ ਸੱਸ ਨੂੰ ਪਤਾ ਲੱਗਾ ਹੁਣ ਤੇ ਮੈਨੂੰ ਘਰ ਨਹੀਂ ਵੜਨ ਦੇਣਾ। ਤੇ ਮੈਂ ਤਰਲੇ ਤੁਹਾਡੀ ਗੜੀ ਕਰਨ ਡਈ ਆ, ਤੇ ਜੇ ਮੇਰੇ ਪੁੱਤ ਨੂੰ ਉੱਥੇ ਕੁਝ ਹੋ ਗਿਆ ਨਾ ਤੇ ਮੈਂ ਤੇ ਜੀਂਦੇ ਜੀ ਮਰ ਜਾਣਾ, ਵੇਖ ਲਿਓ ਤੁਸੀਂ ਫਿਰ।
ਹਾਏ ਹਾਏ ਪ੍ਰਭ, ਕਿਉਂ ਏਦਾਂ ਕਰਦੀ ਆ? ਨਾ ਮੇਰੀ ਭੈਣ, ਨਾ ਰੋ ਤੂੰ, ਕੋਈ ਗੱਲ ਨਹੀਂ। ਵੱਡੇ ਭਾਜੀ ਉਹਨਾਂ ਨੇ ਸਭ ਕੁਝ ਕਰ ਲੈਣਾ ਵਾ, ਤੂੰ ਕਾਹਨੂੰ ਫਿਕਰ ਕਰਨੀ ਆ?
ਹੁਣ ਉਹ ਭਾਨੇ ਕਾ ਛਿੰਦਾ ਫਸ ਗਿਆ ਸੀ, ਉਹਨੂੰ ਉਹਨਾਂ ਨੇ ਮੰਗਾਤਾ ਸੀ।
ਅੱਛਾ
ਚਲੋ ਉਹਨੂੰ ਅਸੀਂ ਦੱਸਿਆ ਵੀ ਅੱਜ ਦਾ ਬੰਦਾ ਜਾਣ ਡਿਆ ਅਮਰੀਕਾ ਤੇ ਫਸ ਗਿਆ ਵਾ ਦੋ ਨੰਬਰ 'ਚ, ਤੇ ਰੁਪਈਆ ਲਿਆ ਸੀ ਅਗਲੇ ਨੇ ਪੰਦਰਾਂ ਲੱਖ। ਹੈਂ, ਉਹ ਆਂਦਾ ਮੈਨੂੰ ਇਹ 'ਚ ਕਿੰਨੇ ਕੁ ਬਚਣੇ ਆ, ਇਹ ਤੇ ਬਸ ਬੰਦਾ ਵਾਪਸ ਕਰਾਉਣ ਦੇ ਲੱਗਣੇ ਇੰਨੇ ਪੈਸੇ। ਤੇ ਇਹ ਆ ਵੀ ਮੈਂ ਉਹਦੇ ਨਾਲ ਗੱਲਬਾਤ ਕਰ ਲੈਣਾ ਵਾ, ਜੇ ਉਹਨੇ ਕਿਹਾ ਵੀ ਕੰਮ ਹੋ ਜਾਊਗਾ ਤਾਂ ਨੰਬਰ ਤੁਹਾਨੂੰ ਮੈਂ ਦੇ ਦੂੰਗਾ, ਮੇਰੇ ਵੱਲੋਂ ਉਹਨੂੰ ਦੱਸ ਦਿਓ ਕਿ ਉਹਨਾਂ ਨੰਬਰ ਦਿੱਤਾ।
ਅੱਛਾ ਅੱਛਾ।
ਤੇ ਦੂਜੀ ਗੱਲ ਇਹ ਆ ਵੀ ਪੈਸੇ ਪੂਸਿਆਂ ਦੀ ਗੱਲ ਆਪੇ ਕਰਿਓ, ਆਪਣੇ ਹੱਥੀਂ ਉਹਨੂੰ ਭੇਜ ਦਿਓ ਜਿੱਥੇ ਕਹੂਗਾ। ਤੇ ਇੱਕ ਗੱਲ ਹੋਰ, ਨਾਲੇ ਚਾਹ ਪਾਣੀ ਪੀ ਲਓ ਤੇ ਇੱਥੋਂ ਉਹਦਾ ਚੱਲ ਛੇਤੀ ਜਾਓ, ਕਿਉਂਕਿ ਸਾਡੇ ਇੱਥੇ ਮੁੜ ਕੇ ਨਾ ਉਹ ਨੂੰਹ ਪੁੱਤ ਸਾਡਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜਾਣ, ਤੇ ਉਹ ਸਾਡੀ ਨੂੰਹ ਦੇ ਅੱਗੇ ਸਾਨੂੰ ਬਹੁਤ ਜ਼ਿਆਦਾ ਮਤਲਬ ਕਿ ਤੰਗ ਕਰਕੇ ਰੱਖਦੀ ਆ ਤੁਹਾਡੇ ਕਰਕੇ।
ਗੱਲੀ ਗੱਲੀ ਅਗਲੀ ਸਾਨੂੰ ਗੱਲਾਂ ਲਾਉਂਦੀ ਆ, ਕੋਈ ਗੱਲ ਕਰਦੀ ਪਹਿਲਾਂ ਤੁਹਾਡੀਆਂ ਹੀ ਗੱਲਾਂ ਲਾਉਂਦੀ ਮੈਨੂੰ।
ਠੀਕ ਆ ਕਿ ਨਹੀਂ? ਤੇ ਇਹ ਨਾ ਵੀ ਸਾਡੇ ਘਰ 'ਚ ਲੜਾਈ ਪੈ ਜੇ। ਤੇ ਪਿਆਲ ਇਹਨਾਂ ਨੂੰ ਚਾਹ ਪਾਣੀ ਹੈ।
ਚਲੋ ਮੈਂ ਧਰਨੀ ਕੋਈ ਨੀ।
ਆਹ ਬਾਕੀ ਰਿਸ਼ਤੇਦਾਰੀ ਤਾਂ ਤੁਸੀਂ ਖਤਮ ਕਰਤੀ ਆ, ਰਿਸ਼ਤੇਦਾਰੀ ਖਤਮ, ਨਾ ਪਾਉਣਾ ਤਾਂ ਨਾ ਜਾਣਾ। ਚਲੋ ਨਿਆਣਾ ਮੁੰਡਾ ਵਾ, ਜਿਹੋ ਜਿਹਾ ਸਾਡਾ ਪਿੰਦਰ ਉਹੋ ਜਿਹਾ ਹੀ ਉਹ ਆ, ਕੋਈ ਗੱਲ ਨਹੀਂ, ਰੱਬ ਤਰਸੀ। ਚਲੋ ਅਸੀਂ ਜ਼ੋਰ ਲਾਉਂਦੇ ਆ ਆਪਣਾ, ਅੱਗੇ ਜੋ ਮਹਾਰਾਜ ਕਰੂਗਾ ਠੀਕ ਆ। ਬਾਕੀ ਤੁਸੀਂ ਤੇ ਖੋਤਾ ਖੂਹ 'ਚ ਪਾ ਹੀ ਛੱਡਿਆ ਵਾ।
ਬਸ ਇਹੋ ਹੀ ਆ, ਹੱਥ ਜੋੜ ਕੇ ਬੇਨਤੀ ਵੀ ਸਾਡਾ ਮੁੰਡਾ ਵਾਪਸ ਕਰਾ ਦਿਓ ਕਿਸੇ ਨਾ ਕਿਸੇ ਤਰੀਕੇ ਨਾਲ। ਚਾਹ ਕਿੱਥੋਂ ਲੰਘਣੀ ਆ ਸਾਨੂੰ? ਚੱਲੀਏ ਭੈਣ?
ਚਲੋ ਚਲੋ।
ਬਹਿ ਜਾਓ ਹੁਣ, ਘੁੱਟ ਪੀ ਕੇ ਚੱਲ ਜਿਓ।
ਨਹੀਂ ਨਹੀਂ ਭੈਣ ਜੀ, ਚੱਲੀਏ ਹੁਣ ਆਪਾਂ।
ਨਹੀਂ ਨਹੀਂ ਭੈਣ, ਚਾਹ ਨਹੀਂ ਪੀਣੀ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ। ਚੰਗਾ ਭੈਣ।
ਹੁਣ ਵੇ ਇੰਨੇ ਨੇ ਮੂੰਹ ਹੋਏ ਆ ਹੈਂ, ਕਿੱਦਾਂ ਸਿਰ ਸੁੱਟੇ ਆ, ਜਿੱਦਾਂ ਕੁੱਕੜਾਂ ਵਾਲੀ ਬਿਮਾਰੀ ਪਈ ਹੁੰਦੀ ਆ।
ਨਿਆਣਾ ਮੁੰਡਾ ਤਾਂ ਫਸਾ ਹੀ ਦਿੱਤਾ।
ਗਰਕ ਜਾਣੀਓ ਉਹਨੂੰ ਤੁਸੀਂ ਨਿਆਣੇ ਨੂੰ ਉੱਥੇ ਫਸਾਤਾ, ਨਾ ਕਿਸੇ ਨੂੰ ਪੁੱਛਿਆ ਨਾ ਗਿੱਛਿਆ, ਪਿਓ ਦਾ ਬਾਹਰ ਹੈ ਤੇ ਇੱਥੇ ਸਾਡੇ ਨਾਲ ਕਿਹੜਾ ਕਰਦੇ ਫਿਰਦੇ ਆ। ਪਤਾ ਤਾਂ ਉਦੋਂ ਲੱਗਦਾ ਜਦੋਂ ਕੋਈ ਕੰਮ ਪੈਂਦਾ ਵਾ, ਉਦਾਂ ਤਾਂ ਬੜੇ ਫੰਨੇ ਖਾਂ ਮੰਨਦੇ ਸਾਰੇ।
ਵੇਖ ਭੈਣ, ਭਾਈ ਨੇ ਲੱਤ ਲਾਈ ਉਹ ਹੈ। ਭੈਣ ਤੁਹਾਡੀ ਗੱਲ ਹੀ ਨਹੀਂ ਸੁਣਦੀ, ਕਿਤੇ ਗੱਲ ਪੈ ਪੈ ਜਾਣ ਡਈ ਸੀਗੀ।
ਇੱਕ ਗੱਲ ਇਹ ਵੀ ਚੰਗੀ ਹੋ ਗਈ ਵੀ ਇਹਨਾਂ ਦੀ ਨਹੁੰ ਨਹੀਂ ਘਰ।
ਹਾਂ,
ਜੇ ਕਿਤੇ ਇਹਨਾਂ ਦੀ ਨਹੁੰ ਘਰ ਹੁੰਦੀ ਨਾ, ਫਿਰ ਤੁਹਾਡੇ ਪਿਆਰ ਹੀ ਨਹੀਂ ਲੱਗਣ ਦੇਣੇ ਉਹਨੇ। ਉਹ ਪਤਾ ਕਿੱਡੀ ਤੇਜ਼ ਵਾ, ਐਡੀ ਜ਼ੁਬਾਨ ਵਾ ਉਹਦੀ ਸੜੀ ਜੀ ਦੀ, ਬੋਲਦੀ ਵੇਖਾ ਕਿੱਦਾਂ ਵਾ।
ਉਹੀ ਗੱਲ ਆ। ਹਾਂ,
ਪਿਛਲੀ ਵਾਰ ਨਾਲ ਹੀ ਸੱਸ ਦੇ ਧੱਕੇ ਮਾਰ ਮਾਰ ਬਾਹਰ ਕੱਢਦੀ ਸੀ। ਹੈਂ, ਚੱਲ ਭਾਜੀ ਵਿਚਾਰਾ ਚੰਗਾ ਹੀ ਉਹ ਜਿਹਨੇ ਸਾਨੂੰ ਬਿਠਾ ਲਿਆ, ਚੱਲ ਕਮ ਸੇ ਕਮ ਸਾਡੀ ਗੱਲ ਤੇ ਸੁਣੀ।
ਸਹੀ ਗੱਲ ਆ। ਹਾਂ। ਹੂੰ।
ਚੱਲ ਹੁਣ ਹੱਲ ਹੋ ਜਾਣਾ ਕੋਈ ਨਾ ਕੋਈ, ਹੁਣ ਹੌਸਲਾ ਰੱਖ ਚੰਗਾ, ਕੋਈ ਨਹੀਂ।
ਆਹੋ, ਚੱਲ ਕਹਿ ਦਿੱਤਾ ਉਹਨਾਂ ਨੇ ਕਿ ਮੈਂ ਕਰੂੰਗਾ ਜਿੱਥੇ ਤੱਕ ਮੇਰੀ ਮ- ਕਰ ਸਕਿਆ ਤੁਹਾਡੀ ਮਦਦ ਮੈਂ ਕਰੂੰਗਾ, ਤੇ ਚੱਲ ਕਰਨਗੇ ਹੀ ਜੇ ਕਿਹਾ ਵਾ ਤੇ।
ਆਹੋ, ਨਹੀਂ ਨਹੀਂ ਕਰ ਦੇਣੀ ਆ ਉਹਨੇ।
ਹਾਂ,
ਆਹੋ, ਜੇ ਉਹਨੇ ਜ਼ੁਬਾਨ ਕੀਤੀ ਆ ਨਾ ਤੇ ਕਰਨਗੇ ਜ਼ਰੂਰ ਸਾਡੀ ਮਦਦ, ਠੀਕ ਆ ਨਾ?
ਚੱਲ ਇੰਨਾ ਹੌਸਲਾ ਹੀ ਬੜਾ ਵਾ।
ਆਹੋ,
ਇਹ ਆ ਕਿ ਚੱਲ ਇਹਦੇ ਕੰਨਾਂ 'ਚ ਗੱਲ ਨਿਕਲ ਗਈ ਆ, ਆਪੇ ਤੁਰਨਗੇ।
ਹਾਂ, ਚੱਲ ਹੁਣ ਤੂੰ ਫਿਕਰ ਨਾ ਕਰੀਂ, ਕੋਈ ਨਹੀਂ, ਬਥੇਰੇ ਜਾਣੇ ਕਢਾਏ ਇਹਨਾਂ ਨੇ।
ਹਾਂ, ਚਲੋ ਆ ਜਾ ਚੱਲੀਏ ਫਿਰ।
ਆਹੋ, ਚੱਲ ਚੱਲੀਏ ਟਾਈਮ ਨਾਲ ਹੁਣ। ਪ੍ਰਭ, ਮੇਰੀ ਗੱਲ ਸੁਣ, ਹੁਣ ਆਪਣੇ ਭਾਜੀ ਨੂੰ ਨਾ ਇਹ ਗੱਲ ਨਾ ਦੱਸੀ ਵੀ ਸਾਡੀ ਭੈਣ ਨੇ ਸਾਨੂੰ ਕੁਛ ਕਿਹਾ ਸੀ, ਠੀਕ ਆ ਨਾ? ਪੜਦਾ ਪੜਦਾ ਹੀ ਹੁੰਦਾ ਵਾ, ਮੁੜ ਕੇ ਮਿਹਣੇ ਵੱਜਣੇ ਹੀ ਓ।
ਠੀਕ ਆ। ਨਹੀਂ ਨਹੀਂ, ਕਾਹਤੋਂ ਕਰਨੀ ਗੱਲ, ਉਹ ਸੁੱਤੇ ਲੱਗਦਾ।
ਚੱਲ ਆ।
ਉੱਠੋ ਤਾਂ,
ਆ ਗਈਆਂ ਜੇ?
ਤੁਸੀਂ ਤੇ ਚੰਗਾ ਧੁੱਪੇ ਡੇ ਜੇ ਆਰਾਮ ਕਰਨ।
ਉਹ ਮੈਂ ਫਿਰ ਤੁਸੀਂ ਉਧਰ ਨੂੰ ਚਲ ਗਈਆਂ ਤੇ ਮੈਂ ਕਿਹਾ ਚੱਲ ਦਸ ਮਿੰਟ ਲੰਮੇ ਪੈ ਜਾਂਦਾ ਵਾਂ। ਆਹੋ, ਚੱਲ ਕੋਈ ਨਹੀਂ, ਪੀ ਲੈਂਦੇ ਚਾਹ ਪਾਣੀ।
ਅੱਛਾ, ਚਾਹ ਪਾਣੀ ਪੀਤਾ ਕੋਈ ਕਿ ਨਹੀਂ? ਅੱਛਾ,
ਤੇ ਕੀ ਬਣਿਆ ਫਿਰ ਜਿੱਧਰ ਗਈਆਂ ਸੀ? ਹੈਂ?
ਹੱਲ ਹੋ ਹੀ ਗਿਆ ਵਾ ਜਗਈਆਂ ਸੀ ਤੇ ਤੁਸੀਂ ਤੇ ਐਵੇਂ ਮੈਨੂੰ ਡਰਾਉਣ ਡੇ ਸੀ ਸਵੇਰੇ, ਤੇ ਐਉਂ ਕਰ ਦੇਣਾ ਤੁਹਾਨੂੰ, ਬਾਹਰ ਕੱਢ ਦੇਣਾ ਤੁਹਾਨੂੰ। ਉਹ ਤੇ ਵੱਡੇ ਭਾਜੀ ਨੇ ਸਾਡੀ ਇੰਨੀ ਇੱਜ਼ਤ ਕੀਤੀ, ਸਾਨੂੰ ਬਿਠਾ ਲਿਆ ਅੰਦਰ ਡਰਾਇੰਗ ਰੂਮ ਵਿੱਚ ਤੇ ਸਾਡੀ ਆਰਾਮ ਨਾਲ ਗੱਲ ਸੁਣੀ ਸਾਰੀ।
ਅੱਛਾ। ਹਾਂ।
ਆਹੋ
ਕਹਿੰਦੇ ਤੇ ਹੈਗੇ ਆ ਵੀ ਬੰਦਾ ਹੱਥ 'ਚ ਹੈਗਾ ਵਾ, ਤੇ ਕੋਈ ਨਹੀਂ ਮੈਂ ਗੱਲ ਕਰਦਾ ਵਾਂ ਤੇ ਉਹਦੇ ਨਾਲ ਮੈਂ ਗੱਲ ਕਰਕੇ ਵੇਖਣਾ ਵਾ, ਜਿੰਨੇ ਵੀ ਪੈਸੇ ਧੇਲਾ ਲੱਗੂਗਾ।
ਅੱਛਾ। ਹੈਂ।
ਅੱਗੇ ਪੰਦਰਾਂ ਲੱਖ ਨੇ ਕਿਸੇ ਦਾ ਦਵਾ ਕੇ ਤੇ ਫਿਰ ਕੰਮ ਕਰਵਾਇਆ ਸੀਗਾ, ਤੇ ਜਿਹੜੇ ਪੈਸੇ ਧੇਲੇ ਤੁਸੀਂ ਆਪ ਖੁਦ ਆਪਣੇ ਹੱਥੀਂ ਦਿਓ, ਉਹ ਨਹੀਂ ਮੈਂ ਵਿੱਚ ਆਉਣਾ।
ਅੱਛਾ ਅੱਛਾ। ਅੱਛਾ ਅੱਛਾ।
ਆਹੋ, ਗੱਲ ਕਰਕੇ ਫਿਰ ਦੱਸਣਗੇ ਸਾਨੂੰ। ਤੇ ਨਹੁੰ ਪੁੱਤ ਹੈ ਨਹੀਂ ਘਰ ਉਹਨਾਂ ਦਾ।
ਚੱਲ ਇੰਨਾ ਹੀ ਬੜਾ ਵਾ ਵੀ ਹਾਂ ਕਰਤੀ ਆ, ਠੀਕ ਵਾ ਨਾ।
ਹੂੰ ਹੂੰ।
ਵੇਖ ਲਓ ਜਿੱਦਾਂ ਮਰਜ਼ੀ ਆ ਨਾ, ਅਸੀਂ ਉਹਨਾਂ ਨਾਲ ਬੜੀਆਂ ਵਧੀਕੀਆਂ ਕੀਤੀਆਂ ਵਾ, ਪਰ ਫਿਰ ਵੀ ਧੀਆਂ ਪੁੱਤਾਂ ਦੇ ਕਰਕੇ ਉਹਨਾਂ ਨੇ ਅੱਜ ਵੇਖ ਲਓ ਇੱਕ ਵਾਰੀ ਵਿਚਾਰੇ ਨੇ ਨਾ ਨਹੀਂ ਕੀਤੀ ਹਨਾ।
ਜੇ ਅਸੀਂ ਮਾੜਾ ਕੀਤਾ ਦੀਦੀ ਤੇ ਵੇਖ ਲਾ ਸਾਡੇ ਔਲਾਦ ਤੇ ਹੀ ਆਇਆ ਵਾ। ਇਹ ਕੰਮ ਨਹੀਂ ਕਰਨਾ ਚਾਹੀਦਾ ਉਹਨੂੰ, ਹੋਈ ਤੇ ਸਾਡੇ ਕੋਲ ਗਲਤੀ ਹੈ ਬੜੀ ਵੱਡੀ। ਤੇ ਚਲੋ ਹੁਣ ਕੀ ਕੀਤਾ ਜਾ ਸਕਦਾ, ਕੀਤੇ ਕਰਮ ਵਾਪਸ ਨਹੀਂ ਨਾ ਆਉਂਦੇ।
ਗੱਲ ਸੁਣ ਪ੍ਰਭ, ਤੁਹਾਡੇ ਵੀ ਉਹਨਾਂ ਦੇ ਮਨ ਦੇ ਵਿੱਚ ਲਾਲਚ ਹੈਗਾ ਸੀ, ਠੀਕ ਨਹੀਂ?
ਹੈਗਾ ਹੀ ਕਿ
ਤੁਸੀਂ ਤਾਂ ਮੇਰੀ ਗੱਲ ਸੁਣਦੀਆਂ ਨਹੀਂ।
ਹਾਂ, ਪਤਾ ਨਹੀਂ ਨਾ।
ਸਾਡੇ ਕੋਲ ਮਾੜਾ ਜਿਸ ਤਰ੍ਹਾਂ ਮਾੜਾ ਚੰਗਾ ਸਾਡਾ ਟਾਈਮ ਲੰਘਦਾ ਜਾਣ ਡਿਆ ਸੀ, ਉਹ ਵੀ ਆਪਣਾ ਪਿੰਡ ਛੱਡ ਕੇ ਆਇਆ ਸੀ।
ਹਾਂ, ਜਦੋਂ ਜਦੋਂ ਬੰਦੇ ਤੇ ਬੀਤਦੀਆਂ ਨਾ ਫਿਰ ਪਤਾ ਲੱਗਦਾ ਵੀ ਚੰਗਾ ਕੀ ਕੀਤਾ ਤੇ ਮਾੜਾ ਕੀ ਕੀਤਾ ਵਾ। ਉਦੋਂ ਤਾਂ ਅਸੀਂ ਬਸ ਚੰਗੇ ਨੂੰ ਪਏ ਸੀਗੇ।
ਉਹ ਤੇ ਗੱਲ ਵਾ। ਹੂੰ ਹੂੰ।
ਚੱਲ ਸੁਪਨੇ ਤੇ ਬੜੇ ਬੜੇ ਵੱਡੇ ਵੇਖੇ, ਪਰ ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ ਵਾ।
ਹੁਣ ਮਾੜੀ ਮੋਟੀ ਲੱਤ
ਹਾਂ, ਵੱਡੇ ਤੇ ਭੈਣ ਭਰਾਵਾਂ ਨਾਲ ਹੋਈਦਾ।
ਹੁਣ ਮਾੜੀ ਮੋਟੀ ਲੱਤ ਲਾਈ ਆ।
ਲੱਤ ਲਾਈ ਆ, ਇਸੇ ਕਰਕੇ ਤੇ ਮਨ ਨੂੰ ਤਸੱਲੀ ਮਿਲ ਗਈ ਹੁਣ। ਉਹ ਕਹਿਣ ਨਹੀਂ ਡਿਆ ਉੱਥੇ ਵੀ ਉਹ ਕਿਹਨੂੰ ਛਡਾਇਆ ਸੀ ਆਪਾਂ ਹਨਾ।
ਆਹੋ, ਦੱਸਣ ਡਈ ਮੈਂ ਪੰਦਰਾਂ ਲੱਖ ਰੁਪਇਆ ਦਿੱਤਾ ਹੀ, ਹੁਣ ਕੀ ਪਤਾ ਕਿੰਨੇ ਲੱਗਣੇ, ਤੇ ਮੈਂ ਕਿਹਾ ਚੱਲ ਕੋਈ ਗੱਲ ਨੀ ਜਿੰਨੇ ਵੀ ਲੱਗਣਗੇ।
ਆਹੋ ਆਹੋ, ਪੰਦਰਾਂ ਦਾ ਵੀਹ ਵੀ ਲੱਗ ਜਾਊਗਾ, ਕੋਈ ਗੱਲ ਨਹੀਂ, ਨਾਲੋਂ ਪੈਸਾ ਥੋੜੀ ਚੰਗਾ ਵਾ।
ਆਹੋ। ਵੇਖ ਲੈ ਭੈਣ, ਜੇ ਅਸੀਂ ਉਹਨਾਂ ਨਾਲ ਮਾੜੀ ਕੀਤੀ ਸੀ ਨਾ ਤੇ ਸਾਡੇ ਬੱਚਿਆਂ ਰਾਹੀਂ ਨਿਕਲਣ ਡਿਆ। ਵੇਖ ਲਾ ਵੀ ਬੱਚੇ ਮੇਰਾ ਉੱਥੇ ਫਸ ਗਿਆ ਵਾ ਤੇ ਤੇਰਾ ਨਸ਼ੇ ਕਰਨ ਲੱਗ ਪਿਆ ਵਾ। ਤੇ ਜੇ ਅਸੀਂ ਕੰਮ ਨਾ ਕੀਤਾ ਤਾਂ ਕੀ ਪਤਾ ਅਸੀਂ ਚੰਗੀਆਂ ਰਹਿੰਦੀਆਂ। ਤੇ ਦੂਜੀ ਗੱਲ ਇਹ ਕਿ ਵਿਚਾਰੇ ਫੇਰ ਚੰਗੇ ਹੀ ਆ। ਤੇ ਪਹਿਲਾਂ ਪਿੰਦਰ ਆਇਆ ਵਿਚਾਰਾ ਭੱਜਾ, ਜਿੱਦਣ ਮੈਂ ਬਿਮਾਰ ਸੀਗੀ ਉਸੇ ਵੇਲੇ ਜਦੋਂ ਤੁਸੀਂ ਫੋਨ ਕੀਤਾ, ਤੇ ਜੇ ਹੁਣ ਉਹਦੇ ਦਾ ਉਹਨੂੰ ਪਤਾ ਲੱਗਾ ਸੀ ਤਾਂ ਵੀ ਵਿਚਾਰਾ ਭੱਜਾ ਆਇਆ। ਉਹ ਤੇ ਸਾਡੇ ਨਾਲ ਚੰਗੇ ਹੀ ਰਹੇ ਆ, ਮਾੜਾ ਤਾਂ ਇਹੀ ਕੀਤਾ ਉਹਨਾਂ ਨੇ। ਅੱਜ ਤੱਕ ਉਹਨਾਂ ਤਾਂ ਸਾਡੇ ਨਾਲ ਕੁਛ ਮਾੜਾ ਨਹੀਂ ਨਾ ਕੀਤਾ।
ਨੀ ਭੈਣ, ਸਿਆਪਾ ਸਾਰਾ ਇਹ ਪੈਸੇ ਦਾ ਵਾ ਹੈਂ। ਇਹ ਪੈਸੇ ਕਰਕੇ ਤੇ ਮਨਾਂ ਸਾਡਾ ਚ ਬੇਈਮਾਨੀ ਆ ਗਈ ਹੈਂ, ਤੇ ਉਹ ਬੇਈਮਾਨੀ ਸਾਡੀ ਨਿਕਲਣ ਡਈ ਆ ਹੁਣ, ਵੇਖ ਲਾ ਕਿਹੜੇ ਤਰੀਕੇ ਦੇ ਨਾਲ। ਤੇ ਰੱਬ ਸਭ ਕੁਛ ਵਿਖਾਲ ਦਿੰਦਾ ਵਾ, ਕਦੀ ਬੇਈਮਾਨੀ ਨਹੀਂ ਕਰਨੀ ਚਾਹੀਦੀ ਕਿਸੇ ਨਾਲ, ਮੈਂ ਤੇ ਇਹੋ ਗੱਲ ਹੀ ਕਹਿੰਦੀ ਆ।
ਹਾਂਜੀ ਹਾਂਜੀ, ਉਹ ਠੀਕ ਠਾਕ ਭਾਜੀ? ਉਹ ਕੰਮ ਕਾਹਦਾ ਪੈਣਾ ਸੀ ਭਾਜੀ, ਉਹ ਮੁੰਡਾ ਸੀ ਇੱਕ ਆਪਣਾ ਹੀ, ਸਾਲੀ ਮੇਰੀ ਦਾ ਮੁੰਡਾ ਸੀ। ਉਹ ਕਿਤੇ ਦੋ ਨੰਬਰ 'ਤੇ ਇੱਦਾਂ ਏਜੰਟ ਸੀ ਕੋਈ ਇਹਨਾਂ ਦਾ ਪਤਾ ਨਹੀਂ ਕਿਹੜਾ, ਤੇ ਉਹ ਉਹਨੇ ਘੱਲਤਾ ਜੇ, ਤੇ ਉਹ ਹੁਣ ਗਿਆ ਮੁੰਡਾ ਉੱਥੇ ਫਸ। ਜਿੱਦਾਂ ਉਹ ਪਹਿਲਾਂ ਨਹੀਂ ਤੁਸੀਂ ਮੰਗਾਇਆ ਸੀ ਮੁੰਡਾ ਇੱਕ, ਉਹਦੇ ਵਾਂਗੂ ਹੀ। ਤੇ ਹਾਂ, ਹੋ ਜੂ ਕੰਮ? ਨਹੀਂ, ਹੁਣ ਉਹਨੂੰ ਵਾਪਸੀ ਭਾਜੀ ਮੰਗਾਉਣਾ ਵਾ। ਵਾਪਸ ਮੰਗਾ ਦਿਓ ਤੇ ਜੋ ਵੀ ਖਰਚਾ ਵਰਚਾ ਤੁਸੀਂ ਦੱਸ ਦਿਓ। ਹੈਂ, ਪੰਦਰਾਂ ਸੋਲਾਂ ਲੱਖ?
ਪਤਾ ਨਹੀਂ ਉਹਨਾਂ ਨੂੰ ਤਾਂ ਕੋਈ ਚਾਲੀ ਪੰਜਾਹ ਲੱਖ ਦਿੱਤਾ ਹੋਣਾ ਇਹਨਾਂ ਨੇ, ਉਹ ਤਾਂ ਮੈਂ ਤਾਂ ਪੁੱਛਿਆ ਨਹੀਂ ਜ਼ਿਆਦਾ। ਮੈਂ ਇੱਦਾਂ ਕਰਦਾ, ਮੈਂ ਤੁਹਾਡਾ ਨੰਬਰ ਦੇ ਦੇਣਾ ਉਹਨਾਂ ਨੂੰ, ਗੱਲ ਕਰ ਲੈਂਦੇ ਆ ਤੁਹਾਡੇ ਨਾਲ, ਹੈਂ, ਮੇਰੇ ਵੱਲੋਂ ਦੱਸ ਦੇਣਗੇ। ਅਤੇ ਜੋ ਵੀ ਤੁਸੀਂ ਉਹਨਾਂ ਕੋਲ ਕੋਈ ਪ੍ਰੂਫ ਲੈਣਾ ਵਾ ਲੈ ਲਓ। ਆਹੋ ਚਲੋ ਆਧਾਰ ਕਾਰਡ ਜੋ ਵੀ ਪਾਸਪੋਰਟ ਦੀ ਕੋਈ ਫੋਟੋ ਕਾਪੀ ਹੋਊ ਜਿੱਦਾਂ ਵੀ, ਹੈਂ। ਅਤੇ ਮੁੰਡਾ ਆਪਣਾ ਵਾ, ਮੁੰਡਾ ਜ਼ਰੂਰ ਮੰਗਵਾ ਦਿਓ ਅਤੇ ਪੈਸੇ ਤੁਹਾਨੂੰ ਭੇਜ ਦੇਣਗੇ। ਜੇ ਕੋਈ ਹੋਰ ਗੱਲਬਾਤ ਹੋਊ ਤਾਂ ਮੈਨੂੰ ਫੋਨ ਕਰਿਓ ਮਾੜਾ ਜਿਹਾ, ਮੈਨੂੰ ਦੱਸ ਦਿਓ। ਚਲੋ ਤੁਹਾਡੀ ਭਾਜੀ ਬੜੀ ਮਿਹਰਬਾਨੀ ਆ। ਉਹ ਇੱਕੋ ਇੱਕ ਮੁੰਡਾ ਉਹਨਾਂ ਦਾ, ਉਹ ਜਿੱਦ ਕਰ ਬੈਠਾ ਵੀ ਮੈਨੂੰ ਦੋ ਨੰਬਰ 'ਚ ਘੱਲੋ, ਅਤੇ ਉਹ ਏਜੰਟ ਨੇ ਕਿਤੇ ਪੈਸੇ ਪੂਸੇ ਖਾ ਲਏ ਆ ਅਤੇ ਉਹ ਰਾਹ 'ਚ ਬੈਠਾ ਕਿਤੇ ਫਸਾਇਆ ਉਹਨਾਂ ਨੇ, ਕੁੱਟਦੇ ਮਾਰਦੇ ਆ। ਠੀਕ ਆ ਠੀਕ ਆ, ਮੈਂ ਲੱਗਾ ਜੇ ਤੁਹਾਡਾ ਨੰਬਰ ਦੇਣਾ ਉਹਨਾਂ ਨੂੰ ਫਿਰ। ਠੀਕ ਆ ਭਾਜੀ। ਉਹ ਸ਼ੁਕਰ ਆ ਮਾਲਕਾ, ਬੰਦੇ ਨੇ ਲੱਤ ਲਾਤੀ ਆ, ਬੰਦਾ ਮੰਗਾ ਦੂਗਾ ਆਪੇ, ਲੱਭ ਲੈਣਾ ਉਹਨਾਂ ਕਿੱਥੇ ਆ ਤੇ ਕੀ ਗੱਲ ਆ। ਦਵਾਈ ਯਾਰ।